ਦੁੱਖਾਂ ਵਿੱਚ ਰੱਬ ਨੂੰ ਕੋਸਦਿਆਂ, ਸੁੱਖਾਂ ਵਿੱਚ ਰੱਬ ਨੂੰ ਭੁੱਲ ਜਾਂਦੇ। ਕਈ ਭੇਤ ਦਿਲਾਂ ਦੇ ਖੋਲ੍ਹਣ ਨਾ, ਕਈ ਧੁਰ ਅੰਦਰ ਤੱਕ ਖੁੱਲ੍ਹ ਜਾਂਦੇ। ਸਭ ਜੂਨਾਂ ਤੋਂ ਉੱਤਮ ਰੱਖ ਕੇ ਰੱਬ ਨੇ ਇਨਸਾਨ ਬਣਾਇਆ ਏ। ਚੰਗੀ ਮਾੜੀ ਸੋਚ ਦਾ ਘੋੜਾ ਉਹਨੇ ਇਹਦੇ ਹੱਥ ਫੜਾਇਆ ਏ। ਬਹਿ ਹੁਣ ਏਸੇ ਘੋੜੇ ਉੱਤੇ, ਨੱਚੇ ਕਿਰਦਾਰਾਂ ਦੇ ਸੰਗ ਜ਼ਿੰਦਗੀ। ਚੰਗੇ ਮਾੜੇ ਹਾਲਾਤਾਂ 'ਚੋਂ ਅੱਜ ਕੱਲ੍ਹ ਰਹੀ ਹੈ ਲੰਘ ਜ਼ਿੰਦਗੀ। ਕਈਆਂ ਦੀਆਂ ਅੱਖਾਂ ਵਿੱਚ ਸੁਪਨੇ, ਕਈਆਂ ਦੀ ਅੱਖ ਵਿੱਚ ਪਾਣੀ ਐ। ਹੈ ਦੁੱਖ ਸੁੱਖ ਦਾ ਹੀ ਨਾਮ ਜ਼ਿੰਦਗੀ, ਸਭ ਦੀ ਇਹੀ ਕਹਾਣੀ ਐ। ਕਈ ਕੁੱਲੀਆਂ ਦੇ ਵਿੱਚ ਖੁਸ਼ ਬੜੇ, ਕਈ ਮਹਿਲਾਂ ਦੇ ਵਿੱਚ ਤੰਗ ਬੜੇ। ਕਈਆਂ ਕੋਲੇ ਦਿੱਤਾ ਮੁੱਕਦਾ ਨਹੀਂ, ਕਈ ਹੱਦੋਂ ਵੱਧ ਕੇ ਨੰਗ ਬੜੇ। ਕਈ ਸਵਾਦ ਲਈ ਰੋਟੀ ਖਾਂਦੇ ਐ, ਕਿਤੇ ਹੁੰਦਾ ਗੁਜ਼ਾਰਾ ਮੰਗ ਜ਼ਿੰਦਗੀ। ਚੰਗੇ ਮਾੜੇ ਹਾਲਾਤਾਂ 'ਚੋਂ ਅੱਜ ਕੱਲ੍ਹ ਰਹੀ ਹੈ ਲੰਘ ਜ਼ਿੰਦਗੀ। ਜੋ ਫੀਲ ਕੀਤਾ ਮੈਂ ਲਿਖ ਦਿੱਤਾ, ਉਂਝ ਮੈਂ ਕੋਈ ਵੱਡਾ ਲਿਖਾਰੀ ਨਹੀਂ। ਹੈ ਭਾਵੇਂ ਮਿਲੀ ਅਪੰਗ ਜ਼ਿੰਦਗੀ, ਪਰ ਕਿਸਮਤ ਪੱਖੋਂ ਹਾਰੀ ਨਹੀਂ। ਹਾਲਾਤਾਂ ਨੇ ਪਾਸੇ ਲੈਂਦੇ ਰਹਿਣਾ, ਕੱਲ੍ਹ ਮਾੜੇ ਸੀ ਅੱਜ ਚੰਗੇ ਐ। ਇੱਕ ਮੁੱਕਦਾ ਨਹੀਂ ਦੂਜਾ ਤਿਆਰ ਹੁੰਦਾ, ਜ਼ਿੰਦਗੀ ਦੇ ਹਜ਼ਾਰਾਂ ਪੰਗੇ ਐ। ਗੁਰਮੀਤ ਤੂੰ ਡਟ ਕੇ ਖੜ੍ਹਾ ਰਹੀਂ, ਭਾਵੇਂ ਲੱਖ ਕਰੇ ਇਹ ਤੰਗ ਜ਼ਿੰਦਗੀ। ਚੰਗੇ ਮਾੜੇ ਹਾਲਾਤਾਂ 'ਚੋਂ ਅੱਜ ਕੱਲ੍ਹ ਰਹੀ ਹੈ ਲੰਘ ਜ਼ਿੰਦਗੀ।